ਜਿਸ ਪਿੰਡ 'ਚ ਮੈਂ ਜੰਮਿਆ ਪਲਿਆ, ਉੱਥੋਂ ਦੇ ਸਿੰਘ ਅੱਜ ਕੁਝ ਆਏ ਵੀ ਹੈ, ਜਿਹੜੇ ਜੰਮਪਲ ਤੋਂ ਜਾਣਦੇ ਹੈ, ਉਹਨਾਂ ਨੂੰ ਪੁੱਛ ਲਓ ਜਾਂ ਜਾ ਕੇ ਘਰ ਵੇਖ ਆਇਓ ਪਿੰਡ। ਅਮਰੀਕਾ ਦੇ ਆਏ ਸੀਗੇ ਪ੍ਰੈਸ ਵਾਲੇ ਤੇ ਘਰ ਵੇਖ ਕੇ ਇੱਥੇ ਆਣ ਕੇ ਰੋਂਦੇ ਸੀ। ਮੈਂ ਗੱਲ ਕੀ ਹੈ? ਕਹਿੰਦੇ ਪ੍ਰਭੂ ਤੇਰੀ ਇੰਨੀ ਸੰਗਤ ਤੇਰੇ ਨਾਲ, ਇੰਨੀ ਪੈਸਾ ਇੰਨਾ ਆਉਂਦਾ, ਘਰ ਦੀ ਹਾਲਤ ਤੇ ਖਸਤਾ ਇੰਨੀ ਕਿਉਂ ਹੈ? ਚਾਰ ਦੀਵਾਰੀ ਕਿਤੇ ਨਹੀਂ, ਕਿੱਕਰ ਦੀ ਲੁੰਗ ਪੈਂਦੀ ਰੋਟੀ ਖਾਂਦਿਆਂ ਤੇ। ਤੇ ਉਹਨਾਂ ਨੇ ਪੁੱਛਿਆ ਕੀ ਕਾਰਨ ਹੈ? ਮੈਂ ਕਿਹਾ ਇਹੀ ਕਾਰਨ ਹੈ, ਤਾਂ ਹੀ ਇੰਨੀ ਸੰਗਤ ਨਾਲ। ਕਹਿੰਦੇ ਕਿਉਂ? ਮੈਂ ਜ਼ੁਲਮ ਰਾਜ ਦੀਆਂ ਜਦੋਂ ਜੜ੍ਹਾਂ ਪੁੱਟੀਆਂ, ਕੁੱਲੀ ਵਾਲੇ ਨੇ ਪੁੱਟੀਆਂ, ਕੋਠੀ ਵਾਲੇ ਨੇ ਕਦੇ ਜ਼ੁਲਮ ਰਾਜ ਦੀ ਜੜ ਨਹੀਂ ਪੁੱਟੀ ਅੱਜ ਤੱਕ। ਜੇ ਪੁੱਟੀ ਹੈ ਤਾਂ ਦੱਸੋ ਉੱਠ ਕੇ। ਕੋਠੀ ਵਾਲੇ ਨੂੰ ਕੋਠੀ ਦਾ ਫਿਕਰ ਹੋਣਾ, ਫਰਿੱਜ ਦਾ ਫਿਕਰ ਹੋਣਾ, ਗੁਆਚ ਨਾ ਜਾਵੇ, ਤੇ ਕੁੱਲੀ ਵਾਲੇ ਦਾ ਕੀ ਹੈ, ਚੁੱਕਿਆ ਕਛਹਿਰਾ ਦੂਜੇ ਘਰੇ ਹੋ ਜਾਊਗਾ। ਚਾਹੇ ਕੁੱਲੀ 'ਚ ਰਹਿੰਦਾ ਪਲਿਆ, ਚਾਹੇ ਕੱਖਾਂ 'ਚ ਪਲਿਆ, ਚਾਹੇ ਕੋਠੀਆਂ 'ਚ ਪਲਿਆ, ਮੈਨੂੰ ਮੇਰੀ ਜ਼ਿੰਦਗੀ ਦੀ ਗੌਰਮੈਂਟ ਦੇ ਅੱਗੇ ਨਿਉਂਦਾ ਮੈਨੂੰ ਵਿਖਾ ਦਿਓ ਕਿਤੇ, ਉਹਦਾ ਜਿੰਨੀ ਸਜ਼ਾ ਦੇਣੀ ਗੁਰੂ ਕੀ ਸੰਗਤ ਨੂੰ ਦੇ ਲਿਓ। ਸਿਰ ਤਾਂ ਕੱਟਿਆ ਜਾਊਗਾ ਪਰ ਆਪਣੀ ਗੌਰਮੈਂਟ ਅੱਗੇ ਨਿਆਉਂਗਾ ਨਹੀਂ, ਸੰਗਤ ਅੱਗੇ ਤਾਂ ਹਮੇਸ਼ਾ ਹੀ ਨਿਆਇਆ।